जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਇਸ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਜ਼ਬੂਰ ਇੱਕ ਸੌ ਤਿੰਨ ਦੇ ਤਿੰਨ ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ, ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਪਰਮੇਸ਼ਰ ਨੇ ਪਵਿੱਤਰ ਬਾਈਬਲ ਦੇ ਪੁਰਾਣੇ ਨੇਮ ਅਤੇ ਨਵੇਂ ਨੇਮ ਵਿੱਚ ਪ੍ਰਭੂ ਯਿਸੂ ਮਸੀਹ ਨੇ ਬੁਖਾਰ, ਲਕਵਾ, ਕੋੜ੍ਹ, ਖੂਨ ਬਹਾਓ ਆਦਿ ਕਈ ਪ੍ਰਕਾਰ ਦੇ ਚਮੜੀ ਰੋਗਾਂ, ਗਠੀਆ, ਅਧਰੰਗ, ਬਹਿਰਾਪਨ, ਗੂੰਗਾਪਨ ਅਤੇ ਪੁਰਾਣੇ ਤੋਂ ਪੁਰਾਣੇ ਰੋਗਾਂ ਨਾਲ ਪੀੜਿਤ ਭ੍ਰਿਸ਼ਟ ਆਤਮਿਆਂ ਵਾਲੇ ਅਤੇ ਇਸ ਪ੍ਰਕਾਰ ਦੇ ਰੋਗਾਂ ਨਾਲ ਜਕੜੇ ਹੋਏ ਕਈ ਲੋਕਾਂ ਨੂੰ ਚੰਗਾ ਕੀਤਾ। ਪਰਮੇਸ਼ਰ ਨੇ ਤਾਂ ਮਨੁੱਖੀ ਦੇਹ ਨੂੰ ਆਪਣੇ ਹੀ ਹੱਥਾਂ ਨਾਲ ਰਚਿਆ ਹੈ, ਇਸ ਲਈ ਸਾਡੇ ਸਰੀਰ ਦੀ ਕਿਸੇ ਵੀ ਬਿਮਾਰੀ ਨੂੰ ਦੂਰ ਕਰਨਾ ਉਸ ਲਈ ਔਖਾ ਨਹੀਂ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਸਾਡੀਆਂ ਬਿਮਾਰੀਆਂ ਨੂੰ ਚੰਗਾ ਕਰਦਾ ਹੈ। ਜ਼ਬੂਰਕਾਰ ਦੇ ਦੁਆਰਾ ਕਹੇ ਗਏ ਸਾਰੇ ਵਚਨਾਂ ਦਾ ਸਹੀ ਅਰਥ ਸਮਝਣਾ ਵੀ ਜ਼ਰੂਰੀ ਹੈ। ਕਫਰਨਾਹੂਮ ਵਿੱਚ ਜਦੋਂ ਪ੍ਰਭੂ ਯਿਸੂ ਮਸੀਹ ਇੱਕ ਘਰ ਵਿੱਚ ਸਨ ਤਾਂ ਕੁਝ ਲੋਕਾਂ ਨੇ ਇੱਕ ਭੀੜ ਦੇ ਕਾਰਨ ਜਦੋਂ ਕੋਈ ਰਾਹ ਅੰਦਰ ਜਾਣ ਲਈ ਨਾ ਪਾਇਆ ਤਾਂ ਉਹਨਾਂ ਨੇ ਆਪਣੇ ਮਿੱਤਰ ਨੂੰ, ਜੋ ਅਧਰੰਗ ਦਾ ਮਾਰਿਆ ਹੋਇਆ ਸੀ, ਛੱਤ ਉੱਤੋਂ ਖਪਰੈਲਾਂ ਨੂੰ ਹਟਾ ਕੇ ਉਹਨੂੰ ਮੰਜੇ ਸਣੇ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ ਵਿਚਕਾਰ ਲਮਕਾ ਦਿੱਤਾ। ਉਹਨਾਂ ਦਾ ਵਿਸ਼ਵਾਸ ਵੇਖ ਕੇ ਪ੍ਰਭੂ ਯਿਸੂ ਨੇ ਕਿਹਾ, ਮਨੁੱਖਾ, ਤੇਰੇ ਪਾਪ ਤੈਨੂੰ ਮਾਫ ਹੋਏ। ਇਹ ਸੁਣ ਕੇ ਸਾਰੇ ਹੈਰਾਨ ਹੋਏ, ਕਿਉਂਕਿ ਸਾਰਿਆਂ ਨੂੰ ਆਸ ਸੀ ਕਿ ਉਹ ਲਕਵੇ ਦੇ ਰੋਗ ਤੋਂ ਪੀੜਤ ਮਨੁੱਖ ਨੂੰ ਚੰਗਿਆਂ ਕਰੇਗਾ। ਪਰ ਪ੍ਰਭੂ ਯਿਸੂ ਨੇ ਉਸ ਨੂੰ ਉਸ ਦੇ ਪਾਪਾਂ ਦੀ ਮਾਫੀ ਦਾ ਨਿਸ਼ਚੈ ਦਿੱਤਾ। ਅਜਿਹਾ ਕਰਕੇ ਪ੍ਰਭੂ ਨੇ ਦਿਖਾ ਦਿੱਤਾ ਕਿ ਉਸ ਨੂੰ ਮਨੁੱਖ ਦੇ ਸਰੀਰਕ ਰੋਗਾਂ ਨਾਲੋਂ ਵੱਧ ਪਾਪ ਰੋਗ ਦੀ ਚਿੰਤਾ ਹੈ, ਕਿਉਂਕਿ ਪਾਪ ਮਾਫ ਕਰਨ ਦਾ ਅਧਿਕਾਰ ਸਿਰਫ ਇੱਕ ਹੀ ਕੋਲ ਹੈ, ਭਾਵ ਪ੍ਰਭੂ ਯਿਸੂ ਮਸੀਹ ਦੇ ਕੋਲ। ਕਿਉਂਕਿ ਮਨੁੱਖ ਨੂੰ ਪਾਪਾਂ ਦੀ ਮਾਫੀ ਦੇਣ ਲਈ ਹੀ ਪ੍ਰਭੂ ਯਿਸੂ ਮਸੀਹ ਖੁਦ ਆਪ ਸਲੀਬ ਉੱਤੇ ਬਲੀਦਾਨ ਹੋਇਆ ਅਤੇ ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਿਆ।
ਹੁਣ ਜੋ ਕੋਈ ਉਸ ਉੱਤੇ ਵਿਸ਼ਵਾਸ ਕਰਦਾ ਹੈ, ਉਹ ਪਾਪਾਂ ਦੀ ਮਾਫੀ ਅਤੇ ਅਨੰਤ ਜੀਵਨ ਪਾਉਂਦਾ ਹੈ। ਕੀ ਤੁਸੀਂ ਵੀ ਇਹ ਇੱਛਾ ਨਹੀਂ ਕਰਦੇ ਹੋ ਜੋ ਤੁਸੀਂ ਵੀ ਪਾਪ ਰੋਗ ਤੋਂ ਚੰਗਾਈ ਪਾ ਸਕੋ? ਇੱਕ ਸਹੀ ਫੈਸਲਾ ਲੈਣ ਦੇ ਲਈ ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।